ਸਰਹੱਦ ਤੇ ਵਸਦੇ ਕਿਸਾਨਾਂ ਦੀਆਂ ਮੁਸ਼ਕਲਾਂ ਇੰਨੀਆਂ ਜ਼ਿਆਦਾ ਔਖੀਆਂ ਨੇ ਕਿ ਉਹਨਾਂ ਨੂੰ ਹਰ ਵਾਰ, ਮਤਲਬ ਹਾੜੀ ਸਾਉਣੀ ਦੀ ਜਦੋਂ ਫਸਲ ਹੁੰਦੀ ਆ ਤੇ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਤਾਰੋਂ ਪਾਰ ਜਾ ਕੇ ਖੇਤੀ ਕਰਨੀ, ਵਾਹੁਣੀ, ਬੀਜਣੀ, ਫਿਰ ਉੱਥੋਂ ਵਾਪਸ ਲਿਆਉਣੀ, ਇਹ ਕੋਈ ਸੌਖਾ ਕੰਮ ਨਹੀਂ ਆ। ਪਾਸ ਬਣਦੇ ਨੇ ਤੇ ਮੁਸੀਬਤਾਂ ਵੀ ਬਹੁਤ ਸਾਰੀਆਂ ਨੇ। ਤੇ ਕੰਡਿਆਲੀ ਤਾਰ ਪਾਰਲੀ ਜ਼ਮੀਨ ਦਾ ਮੁਆਵਜ਼ਾ ਵੀ ਕਿਸਾਨਾਂ ਵਾਸਤੇ ਜੀਅ ਦਾ ਜੰਜਾਲ ਬਣਿਆ ਹੋਇਆ। ਕੁਝ ਨਵੀਂ ਗੱਲ ਨਹੀਂ ਆ, ਜਦੋਂ ਦੀ ਸਰਹੱਦ ਬਣੀ ਆ, ਕੰਡਿਆਲੀ ਤਾਰ ਲੱਗੀ ਹੋਈ ਆ, ਉਸ ਤੋਂ ਬਾਅਦ ਵੀ ਲਗਾਤਾਰ ਔਕੜਾਂ ਕਿਸਾਨਾਂ ਵਾਸਤੇ ਬਹੁਤ ਸਾਰੀਆਂ ਨੇ। ਮੁਆਵਜ਼ਾ ਦੇਣ ਲੱਗਿਆਂ ਸੈਂਟਰ ਸਰਕਾਰਾਂ, ਸੂਬਾ ਸਰਕਾਰਾਂ ਰੋ ਪੈਂਦੀਆਂ ਨੇ। ਸਰਹੱਦ ਤੇ ਵਸੇ ਖਾਸ ਕਰਕੇ 6 ਜ਼ਿਲ੍ਹਿਆਂ ਦੇ ਕਿਸਾਨਾਂ ਵਾਸਤੇ ਮੁਸ਼ਕਲ ਕੋਈ ਨਵੀਂ ਨਹੀਂ ਆ। ਭਾਰਤ ਤੇ ਪਾਕਿਸਤਾਨ ਦੀ ਸਰਹੱਦ ਤੇ ਲੱਗੀ ਕੰਡਿਆਲੀ ਤਾਰ ਤੋਂ ਪਾਰਲੀ ਜ਼ਮੀਨ ਤੇ ਖੇਤੀ ਕਰਨ ਵਾਲੇ ਕਿਸਾਨਾਂ ਨੂੰ ਇਸ ਜ਼ਮੀਨ ਦਾ ਮਿਲਦਾ ਮੁਆਵਜ਼ਾ ਲੈਣ ਲਈ ਵੀ ਲਗਾਤਾਰ ਸੰਘਰਸ਼ ਕਰਨਾ ਪੈਂਦਾ ਹੈ। ਉਹਨਾਂ ਨੂੰ ਇਹ ਮੁਆਵਜ਼ਾ ਹਰ ਵਾਰ ਪਛੜ ਕੇ ਮਿਲਦਾ ਤੇ 2024 ਵੀ ਖਤਮ ਹੋਣ ਵਾਲੀ ਆ ਤੇ ਹਾਲੇ 2022 ਦਾ ਵੀ ਪੂਰਾ ਮੁਆਵਜ਼ਾ ਨਹੀਂ ਮਿਲਿਆ। ਜਿਹੜੇ ਰਹਿ ਗਏ ਨੇ ਕਿਸਾਨ, ਉਹਨਾਂ ਨੂੰ ਹੁਣ ਜਾ ਕੇ ਵੰਡਿਆ ਜਾ ਰਿਹਾ। ਸਰਕਾਰ ਇਸ ਜ਼ਮੀਨ ਤੇ ਖੇਤੀ 'ਚ ਆਉਂਦੀਆਂ ਮੁਸ਼ਕਲਾਵਾਂ ਤੇ ਸਮੱਸਿਆਵਾਂ ਦੇ ਬਦਲੇ 10,000 ਰੁਪਏ ਪ੍ਰਤੀ ਕਿੱਲਾ ਮੁਆਵਜ਼ਾ ਦਿੰਦੀ ਹੈ। ਇਹ ਮੁਆਵਜ਼ਾ ਕੇਂਦਰ ਸਰਕਾਰ ਤੇ ਸੂਬਾ ਸਰਕਾਰ ਵੱਲੋਂ ਰਲ ਕੇ ਦਿੱਤਾ ਜਾਂਦਾ ਹੈ। ਸਰਹੱਦ ਤੇ ਲੱਗੀ ਕੰਡਿਆਲੀ ਤਾਰ ਪੰਜਾਬ ਵਿੱਚ ਵਧੇਰੇ ਥਾਵਾਂ ਤੇ ਸਰਹੱਦ ਤੇ ਕਾਫੀ ਪਿੱਛੇ ਹੈ, ਜਿਸ ਕਾਰਨ ਕਿਸਾਨਾਂ ਦੀ ਵਾਹੀਯੋਗ ਜ਼ਮੀਨ ਕੰਡਿਆਲੀ ਤਾਰ ਤੋਂ ਪਾਰਲੇ ਪਾਸੇ ਆ। ਸਰਹੱਦੀ ਚੌਕਸੀ ਵਾਸਤੇ ਬਾਰਡਰ ਸਿਕਿਉਰਿਟੀ ਫੋਰਸ ਤੈਨਾਤ ਆ ਅਤੇ ਕੰਡਿਆਲੀ ਤਾਰ ਤੋਂ ਪਾਰ ਖੇਤੀ ਕਰਨ ਲਈ ਜਾਣ ਆਉਣ ਵਾਸਤੇ ਹਰ ਵਾਰ ਕਿਸਾਨਾਂ ਨੂੰ BSF ਤੋਂ ਆਗਿਆ ਲੈਣੀ ਪੈਂਦੀ ਹੈ। ਪੰਜਾਬ ਵਿੱਚ ਪਾਕਿਸਤਾਨ ਨਾਲ ਲੱਗਦੀ ਭਾਰਤੀ ਸਰਹੱਦ ਲਗਭਗ 550 ਕਿਲੋਮੀਟਰ ਲੰਬੀ ਹੈ ਤੇ ਪੰਜਾਬ ਦੇ 6 ਜ਼ਿਲ੍ਹਿਆਂ ਦੀ ਜ਼ਮੀਨ ਸਰਹੱਦ ਤੇ ਕੰਡਿਆਲੀ ਤਾਰ ਤੋਂ ਪਾਰ ਹੈ। ਇਹਨਾਂ ਜ਼ਿਲ੍ਹਿਆਂ ਵਿੱਚ ਗੁਰਦਾਸਪੁਰ, ਤਰਨਤਾਰਨ, ਅੰਮ੍ਰਿਤਸਰ, ਪਠਾਨਕੋਟ, ਫਿਰੋਜ਼ਪੁਰ ਤੇ ਫਾਜ਼ਿਲਕਾ ਸ਼ਾਮਲ ਨੇ। ਮਿਲੀ ਜਾਣਕਾਰੀ ਅਨੁਸਾਰ ਲਗਭਗ 3801 ਏਕੜ ਜ਼ਮੀਨ, ਵਾਹੀਯੋਗ ਜ਼ਮੀਨ ਕੰਡਿਆਲੀ ਤਾਰ ਤੋਂ ਪਾਰ ਹੈ। ਸਾਲ 2022 ਦਾ ਮੁਆਵਜ਼ਾ ਦੇਣ ਵਾਸਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਲਗਭਗ 3.80 ਕਰੋੜ ਰੁਪਏ ਮਿਲੇ ਨੇ, ਜੋ ਜ਼ਿਲ੍ਹੇ ਦੇ 4155 ਕਿਸਾਨਾਂ ਨੂੰ ਵੰਡੇ ਜਾਣੇ ਨੇ। ਅੰਮ੍ਰਿਤਸਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਨੇ ਦੱਸਿਆ ਕਿ ਇਹ ਮੁਆਵਜ਼ਾ ਸਬ ਡਿਵੀਜ਼ਨ ਅੰਮ੍ਰਿਤਸਰ 2, ਅਜਨਾਲਾ ਅਤੇ ਲੋਪੋਕੇ ਦੇ ਕਿਸਾਨਾਂ ਨੂੰ ਵੰਡਿਆ ਜਾਣਾ। ਇਸ ਰਕਮ ਚੋਂ ਲਗਭਗ 2.79 ਕਰੋੜ ਰੁਪਏ 2354 ਕਿਸਾਨਾਂ ਨੂੰ ਮੁਆਵਜ਼ੇ ਦੇ ਰੂਪ 'ਚ ਵੰਡੇ ਜਾ ਚੁੱਕੇ ਨੇ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਬਾਕੀ ਰਹਿ ਗਏ ਨੇ, ਉਹਨਾਂ ਨੂੰ ਸੂਚਿਤ ਕੀਤਾ ਜਾ ਰਿਹਾ। ਇਸੇ ਤਰ੍ਹਾਂ ਜ਼ਿਲ੍ਹਾ ਤਰਨਤਾਰਨ, ਜ਼ਿਲ੍ਹਾ ਗੁਰਦਾਸਪੁਰ, ਪਠਾਨਕੋਟ, ਫਿਰੋਜ਼ਪੁਰ ਅਤੇ ਫਾਜ਼ਿਲਕਾ ਵਿੱਚ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪ੍ਰਭਾਵਿਤ ਕਿਸਾਨਾਂ ਨੂੰ ਮੁਆਵਜ਼ੇ ਦੀ ਰਕਮ ਵੰਡੀ ਜਾ ਰਹੀ ਹੈ ਤੇ ਕਈ ਜ਼ਿਲ੍ਹਿਆਂ ਵਿੱਚ ਇਹ ਵੰਡੀ ਵੀ ਜਾ ਚੁੱਕੀ ਹੈ, ਲੇਕਿਨ ਹਰ ਵਾਰ ਕੰਡਿਆਲੀ ਤਾਰ ਪਾਰਲੀ ਜ਼ਮੀਨ ਦਾ ਮੁਆਵਜ਼ਾ ਕਿਸਾਨਾਂ ਲਈ ਜੀਅ ਦਾ ਜੰਜਾਲ ਬਣਿਆ ਰਹਿੰਦਾ। ਕਿਸਾਨ ਜਥੇਬੰਦੀ ਬਾਰਡਰ ਏਰੀਆ ਸੰਘਰਸ਼ ਕਮੇਟੀ ਦੇ ਆਗੂ ਰਤਨਦੀਪ ਸਿੰਘ ਹੋਣੀ, ਰਘਬੀਰ ਸਿੰਘ ਆਦਿ ਨੇ ਦੋਸ਼ ਲਾਇਆ ਕਿ ਕੇਂਦਰ ਤੇ ਸੂਬਾ ਸਰਕਾਰ ਇਹ ਮੁਆਵਜ਼ਾ ਹਰ ਸਾਲ ਢੁਕਵੇਂ ਸਮੇਂ ਤੇ ਦੇਣ ਤੋਂ ਅਸਫਲ ਰਹਿ ਜਾਂਦੀਆਂ ਨੇ। ਹਰ ਵਾਰ ਮੁਆਵਜ਼ਾ ਪਛੜ ਕੇ ਦਿੱਤਾ ਜਾਂਦਾ ਹੈ। ਮੁਆਵਜ਼ਾ ਲੈਣ ਲਈ ਉਹਨਾਂ ਨੂੰ ਹਰ ਵਾਰ ਸਰਕਾਰਾਂ ਨਾਲ ਸੰਘਰਸ਼ ਕਰਨਾ ਪੈਂਦਾ ਹੈ, ਅਫਸਰਾਂ ਨੂੰ ਮਿਲਣਾ ਪੈਂਦਾ, ਮੰਤਰੀਆਂ ਨੂੰ ਮਿਲਣਾ ਪੈਂਦਾ, ਫਿਰ ਜਾ ਕੇ ਮੁਆਵਜ਼ਾ ਮਿਲਦਾ। ਉਹਨਾਂ ਕਿਹਾ ਕਿ 2022 ਦਾ ਮੁਆਵਜ਼ਾ ਵੀ ਉਹਨਾਂ ਨੂੰ ਕਰੀਬ 2 ਸਾਲ ਬਾਅਦ ਵੰਡਿਆ ਜਾ ਰਿਹਾ ਤੇ ਹੱਲੇ ਵੀ ਕਈਆਂ ਦੇ ਖਾਤੇ ਵਿੱਚ ਪੈਸੇ ਨਹੀਂ ਆਏ। ਉਹਨਾਂ ਕਿਹਾ ਕਿ ਕਿਸਾਨਾਂ ਪ੍ਰਤੀ ਕੋਈ ਵੀ ਸਰਕਾਰ ਸੁਹਿਰਦ ਨਹੀਂ ਹੈ, ਖਾਸ ਕਰਕੇ ਜਿਹੜੇ ਬਾਰਡਰ ਤੇ ਕਿਸਾਨ ਬੈਠੇ ਨੇ, ਉਹਨਾਂ ਨੂੰ ਹਰ ਵਾਰ ਆਪਣਾ ਮੁਆਵਜ਼ਾ ਲੈਣ ਲਈ ਸਰਕਾਰਾਂ ਦੇ ਤਰਲੇ ਮਿੰਨਤੇ ਕਰਨੇ ਪੈਂਦੇ ਨੇ। ਉਹਨਾਂ ਨੇ ਮੁਆਵਜ਼ਾ ਵੰਡਣ ਦੀ ਪ੍ਰਕਿਰਿਆ ਤੇ ਵੀ ਕਿੰਤੂ ਪਰੰਤੂ ਕਰਦਿਆਂ ਕਿਹਾ ਕਿ ਮੁਆਵਜ਼ਾ ਵੰਡਣ ਦੀ ਨੀਤੀ ਸਰਲ ਹੋਣੀ ਚਾਹੀਦੀ ਆ ਔਰ ਸਰਕਾਰ ਨੂੰ ਸਮੇਂ ਸਿਰ ਮੁਆਵਜ਼ਾ ਦੇਣਾ ਚਾਹੀਦਾ ਹੈਗਾ। ਪਿਛਲੇ 2 ਸਾਲਾਂ ਦਾ ਜਿਹੜਾ ਪੈਂਡਿੰਗ ਮੁਆਵਜ਼ਾ ਹੁਣ ਜਾ ਕੇ ਦਿੱਤਾ ਵਾ ਤੇ ਆਪ ਅੰਦਾਜ਼ਾ ਸਰਕਾਰਾਂ ਲਗਾ ਸਕਦੀਆਂ ਕਿ 2022 ਵਾਲਾ ਜਿਹੜਾ ਮੁਆਵਜ਼ਾ ਉਹ 24 'ਚ ਦਿੱਤਾ ਜਾ ਰਿਹਾ ਤੇ 23 ਵਾਲਾ ਫਿਰ 25 'ਚ ਹੋਊਗਾ, ਫਿਰ 24 ਵਾਲਾ 26 'ਚ ਹੋਊਗਾ। ਮਤਲਬ ਇਹ ਸਰਕਾਰ ਦੀ ਆਦਤ ਉਹਨਾਂ ਕਿਹਾ ਕਿ ਬਣ ਚੁੱਕੀ ਹੈ, ਹਰ ਵਾਰ ਜਿਹੜਾ ਵਾ ਸਰਕਾਰ ਇਸ ਤਰ੍ਹਾਂ ਹੀ ਕਰਦੀ ਹੈ ਤੇ ਖਾਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਵੀ ਸਰਕਾਰਾਂ ਦੇ ਪ੍ਰਤੀ ਸੁਹਿਰਦ ਨਹੀਂ ਹੈ। ਮੁਆਵਜ਼ਾ ਜਦ ਕਿ ਸੈਂਟਰ ਸਰਕਾਰ ਦੇ ਦਿੰਦੀ ਆ, ਕਿਉਂਕਿ ਸੈਂਟਰ ਔਰ ਸੂਬਾ ਸਰਕਾਰ ਨੇ ਰਲ ਕੇ ਦੇਣਾ ਹੁੰਦਾ, ਲੇਕਿਨ ਕਿਤੇ ਨਾ ਕਿਤੇ ਸੂਬਾ ਸਰਕਾਰ ਦੇ ਅਧਿਕਾਰੀ ਵੀ ਕਾਰਵਾਈ ਉਹਨਾਂ ਦੀ ਬਹੁਤ ਢਿੱਲੀ ਹੈ। ਲੇਕਿਨ ਫਿਲਹਾਲ ਕਿਸਾਨਾਂ ਨੂੰ ਪਿਛਲੇ 2 ਸਾਲ ਜੋ ਪਹਿਲਾਂ 2022 ਵਾਲਾ ਮੁਆਵਜ਼ਾ ਮਿਲਣਾ, ਉਹ ਜਾ ਕੇ ਹੁਣ 24 ਚ ਮਿਲ ਰਿਹਾ। ਪ੍ਰਤੀ ਕਿੱਲੇ ਸਰਕਾਰ ਏਕੜ ਏਕੜ ਦੇ ਹਿਸਾਬ ਦੇ ਨਾਲ 10,000 ਰੁਪਈਆ ਮੁਆਵਜ਼ਾ ਦਿੰਦੀ ਹੈ, ਹਾਲਾਂਕਿ ਉਹ ਵੀ ਦੱਸਿਆ ਜਾ ਰਿਹਾ ਕਿ ਘੱਟ ਆ, ਕਿਉਂਕਿ ਸਰਹੱਦ ਪਾਰ ਕਰਕੇ, ਤਾਰੋਂ ਪਾਰ ਕਰਕੇ ਖੇਤੀ ਕਰਨੀ ਜਾਣਾ ਪੈਂਦਾ ਵਾ, ਪਾਸ ਬੰਦੇ ਨੇ, ਔਕੜਾਂ ਨੇ ਔਰ ਜਿਹੜੀ ਮਿਹਨਤ ਕਰਨ ਵਾਲੇ ਲੋਕਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਖਾਸ ਕਰਕੇ ਕਣਕ ਜਾਂ ਝੋਨੇ ਦੀ ਲਵਾਈ ਜਾਂ ਬਿਜਾਈ ਜਾਂ ਜਦੋਂ ਕਣਕ ਝੋਨਾ ਵੱਢਿਆ ਜਾਂਦਾ ਹੈਗਾ, ਉਦੋਂ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ ਔਰ ਖਾਸ ਕਰਕੇ ਟਾਈਮ ਨਾਲ ਜਾਣਾ ਪੈਂਦਾ, ਟਾਈਮ ਦੇ ਨਾਲ ਆਉਣਾ ਪੈਂਦਾ ਤੇ ਤਲਾਸ਼ੀ ਵੱਖਰੀ ਹੁੰਦੀ ਹੈ। ਲੇਕਿਨ ਫਿਲਹਾਲ ਕਿਸਾਨਾਂ ਦੀ ਮੰਗ ਹੈ ਕਿ ਜਿਹੜਾ ਮੁਆਵਜ਼ਾ ਵਾ ਉਹ ਵਧਾਇਆ ਜਾਵੇ ਤੇ ਸਮੇਂ ਸਿਰ ਦਿੱਤਾ ਜਾਵੇ। ਪਰ ਇਹ ਸਰਕਾਰ ਦਾ, ਉਹਨਾਂ ਦੇ ਕਿਸਾਨਾਂ ਦੇ ਦੋਸ਼ ਆ ਕਿ ਰੰਡੀ ਰੋਣਾ ਸਰਕਾਰ ਦਾ ਇਸ ਤਰ੍ਹਾਂ ਰਹਿੰਦਾ, ਆਪਣਾ ਹੱਕ ਲੈਣ ਵਾਸਤੇ ਤਰਲੇ ਮਿੰਨਤਾਂ ਕਰਨੇ ਪੈਂਦੇ ਨੇ। ਦੇਖਦੇ ਹਾਂ ਕਿ ਸਰਕਾਰਾਂ ਵੱਲੋਂ ਕਿਸਾਨਾਂ ਨੂੰ ਸਮੇਂ ਸਿਰ ਕਦੋਂ ਮੁਆਵਜ਼ਾ ਦਿੱਤਾ ਜਾਂਦਾ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।